ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗਿੱਦੜਬਾਹਾ ਹਲਕੇ ਵਿੱਚ ਡਰੇਨਾਂ ਦੀ ਸਫਾਈ ਨਾ ਹੋਣ ਕਰਕੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋਇਆ। ਕਿਸਾਨਾਂ ਨੇ ਕਿਹਾ ਕਿ ਸਰਕਾਰ ਨੇ ਵੱਡੇ ਵੱਡੇ ਦਾਅਵੇ ਕੀਤੇ ਸਨ, ਜਿਹੜੇ ਸਿਰਫ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਏ। ਕਿਸਾਨਾਂ ਨੇ ਇਹ ਵੀ ਕਿਹਾ ਹੈ ਕਿ ਸੇਮ ਨਾਲੇ ਦਾ ਪਾਣੀ ਜ਼ਮੀਨਾਂ ਵਿੱਚ ਪੈ ਰਿਹਾ ਹੈ ਤੇ ਜੇਕਰ ਨਾਲਾ ਸਾਫ਼ ਨਾ ਹੋਇਆ ਤਾਂ ਬਰਸਾਤੀ ਪਾਣੀ ਜ਼ਮੀਨਾਂ ਵਿੱਚ ਵੜ ਕੇ ਵੱਡਾ ਨੁਕਸਾਨ ਕਰ ਸਕਦਾ ਹੈ।
ਤੁਹਾਡਾ ਜੀ?
ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੇ ਸੇਮ ਨਾਲਿਆਂ ਦੀ ਸਫਾਈ ਬਾਰੇ ਜੀ?
ਇਹਨੇ ਸਫਾਈ ਹੋਣੀ ਚਾਹੀਦੀ ਹੈ ਜੀ ਬਿਲਕੁਲ, ਨਹੀਂ ਤਾਂ ਫ- ਖੇਤੀ ਦਾ ਨ- ਨੁਕਸਾਨ ਹੋਊਗਾ ਜੇ ਜ਼ਿਆਦਾ ਮੀਂਹ ਆ ਗਏ ਤਾਂ।
ਹੂੰ ਹੂੰ ਐਤਕੀ ਸਫਾਈ ਹੋਈ ਹੈ ਜੀ ਇਹਦੀ?
ਨਹੀਂ ਹੋਈ ਜੀ।
ਹੂੰ ਜਦੋਂ ਸਫਾਈ ਹੁੰਦੀ ਸੀ ਉਹਨਾਂ ਕੁ- ਕਿੰਨਾ ਕੁ ਫਾਇਦਾ ਮਿਲਦਾ ਸੀ ਕਿਸਾਨ ਨੂੰ?
ਉਹ ਤਾਂ ਬਹੁਤ ਵਧੀਆ ਫਾਇਦਾ ਜੀ। ਗੱਲ ਸੁਣ, ਪਾਣੀ ਅੱਗੇ ਨਾ ਟੱਪ ਜਾਂਦਾ ਸੀਗਾ, ਹੁਣ ਪਾਣੀ ਰੁਕੂਗਾ, ਫਿਰ ਖੇਤਾਂ 'ਚ ਹੀ ਵੜੂਗਾ।
ਹੂੰ ਜੇ ਬਾਰਿਸ਼ ਆ ਜਾਂਦੀ ਹੈ, ਬਾਰਿਸ਼ ਦਾ ਪਾਣੀ ਇਹ ਸੰਭਾਲ ਲੈਂਦੇ ਸੀਗੇ?
ਹਾਂਜੀ ਹਾਂਜੀ ਹਾਂ, ਪਾ- ਪਾਣੀ ਫਿਰ ਜਾਂਦਾ ਅੱਗੇ ਟੱਪ ਜਾਂਦਾ, ਹੁਣ ਤਾਂ ਬ- ਬੰਦ ਹੋਇਆ ਪਿਆ ਇਹ।
ਹੂੰ
ਹਾਂ, ਮ- ਬਹੁਤ ਫਾਇਦਾ ਹੋਊਗਾ ਸਾਡਾ ਜੇ ਗੱਲ ਸੁਣ ਇਹ ਪ- ਪਾਣੀ ਜਾਵੇ ਤਾਂ ਅੱਗੇ।
ਹੂੰ
ਹਾਂ, ਛੱਪੜਾ ਛੁੱਪੜਾ ਦਾ ਪਾਣੀ ਆਈ ਜਾਂਦਾ, ਗੱਲ ਸੁਣ ਇਹ ਸਾਰਾ ਗਾਂਹ ਅੱਗੇ ਟੱਪੇ।
ਹੂੰ
ਅਸੀਂ ਤਾਂ ਇਹਨਾਂ ਕਿਸਾਨਾਂ ਦਾ ਫਾਇਦਾ ਹੀ ਫੇਰ ਹੋਣਾ ਜੇ ਵੀ ਇਹ ਸਾਫ਼ ਹੋਊਗਾ ਤਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਨੂੰ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਸ- ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ।
ਹੂੰ
ਸਫਾਈ ਹੋਈ ਹੈ ਜੀ, ਉਹ ਜੀ ਹੋਈ ਨਹੀਂ ਗਈ, ਉਹ ਬਸ ਫਾਰਮੈਂਟੀ ਪੂਰੀ ਕਰਕੇ ਜਾ ਵੜਿਆ। ਵੇਖੋ ਕੇਲੀ ਸਾਹਮਣੇ ਤੁਹਾਡੇ ਕਿੰਨੀ ਹੈ, ਪਾਣੀ ਦਾ ਕ੍ਰਾਸ ਹੋ ਨਹੀਂ ਰਿਹਾ ਹੈਗਾ।
ਹੂੰ
ਆਪਣੇ ਨਾਲ ਫਸਲ ਹੈਗੀ ਆਪਦੀ ਤੇ ਵਿੱਚ ਪਾਣੀ ਵੜ ਜਾਂਦਾ, ਭਰ ਜਾਂਦੀ ਹੈ, ਖਤਮ ਹੋ ਜਾਂਦੀ ਹੈ।
ਹੂੰ ਹੂੰ ਨੁਕਸਾਨ ਕਿੰਨਾ ਕੁ ਹੁੰਦਾ ਕਿਸਾਨਾਂ ਦਾ?
ਬਸ ਬਹੁਤ ਨੁਕਸਾਨ ਹੋ ਜਾਂਦਾ ਜੀ।
ਕਿੰਨੀ ਕੁ ਪੈਲੀ ਹੈ ਤੁਹਾਡੀ ਇੱਥੇ?
ਇੱਥੇ ਸੱਤ ਅੱਠ ਕਿੱਲੇ ਇੱਧਰ ਹੈਗੀ ਜੀ, ਕੁਛ ਉੱਧਰ ਹੈਗੀ, ਪਰ ਅਗਲੇ ਪਾਸੇ ਸੇਮ ਨਾਲ ਦੇ ਕੋਲੇ ਜਾਂ ਅਗਲੇ ਨਾਲ ਹੀ।
ਹੂੰ ਉੱਥੇ ਕਿੰਨਾ ਕੁ ਨੁਕਸਾਨ?
ਉਹਦਾ ਨੁਕਸਾਨ ਜ਼ਿਆਦਾ ਹੈ ਜੀ, ਇਹਦਾ ਘੱਟ ਹੈ।
ਹੂੰ
ਉਹਦਾ ਭਰਿਆ ਪਿਆ ਜੀ ਸੇਮ ਨਾਲਾ, ਤਾਰ ਹੋ ਬਾਹਲਾ ਤਾਰੀ ਤਾਰੀਆਂ ਲੱਗਿਆ ਪਿਆ।
ਅਫਸਰ ਵਗੈਰਾ ਆਉਂ- ਆਏ ਇੱਥੇ ਜਦੋਂ? ਸ-
ਨਹੀਂ, ਕੋਈ ਨਹੀਂ ਹਜੇ ਕੋਈ ਆਇਆ, ਕਿਸੇ ਨੇ ਦੇਖਿਆ ਨਹੀਂ ਜੀ।
ਨਹੀਂ, ਜਦੋਂ ਸਫਾਈ ਹੋਈ ਸੀ ਉਦੋਂ ਆਏ ਸੀ?
ਉਦੋਂ ਵੇਖੋ ਜੀ ਗੇੜਾ ਮਾਰ ਗਿਆ ਹੁੰਦਾ, ਉਦੋਂ ਮੈਂ ਖੇਤ ਹੈ ਨਹੀਂ ਸਾਈ ਵੀ ਦੇਖੇ ਨਹੀਂ।
ਹੂੰ ਕੀ ਮੰਗ ਕੀ ਕਰਦੇ ਹੋ ਤੁਸੀਂ, ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਹੀ ਕਹਿੰਦੇ ਆ ਜੀ, ਇਹਦੀ ਸਫਾਈ ਹੋਣੀ ਚਾਹੀਦੀ, ਸਾਡੇ ਵਾਹਣਾ ਦਾ ਨੁਕਸਾਨ ਬਹੁਤ ਹੋ ਰਿਹਾ ਤੇ ਨੁਕਸਾਨ ਤੋਂ ਅਸੀਂ ਬਚ ਗਏ।
ਹੂੰ ਹੂੰ
ਬਸ ਹੀ ਹੋਇਆ ਇੰਨੇ ਹੋਣਾ ਚਾਹੀਦਾ ਵੀ ਇਹਦੀ ਸਫਾਈ ਹੋਣੀ ਚਾਹੀਦੀ ਹੈ।
ਦੇਖੋ, ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਪਏ ਆ, ਆਪਾਂ ਨੂੰ ਪਤਾ ਹੈਗਾ ਕਿੰਨਾ ਨੁਕਸਾਨ ਹੋ ਗਿਆ।
ਪਾਣੀ ਦਾ ਕ੍ਰਾਸਿੰਗ ਹੈ ਨਹੀਂ ਆ ਜਮਾਂ। ਬਹੁਤ ਹੋ ਗਿਆ ਜੀ, ਉਸ ਵਿੱਚ ਤੋਂ ਡਰਦੇ ਹੈਗੇ ਆ ਜੀ।
ਇੱਥੇ ਹੋ ਸਕਦਾ ਹੈਗਾ ਇਸ ਤਰ੍ਹਾਂ ਦਾ ਹੱਲ?
ਹੋ ਸਕਦਾ ਜੀ, ਹੋ ਸਕਦਾ ਇੱਕ ਮੀਂਹ ਭਾਰਾ ਪੈ ਗਿਆ ਇੱਕ ਤੇ ਹੋ ਸਕਦਾ ਜੀ ਨਾ ਸਫਾਈ ਹੋਈ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਜਾਊਗਾ।
ਹੂੰ ਜੇਕਰ ਇਹਦੀ ਸਫਾਈ ਤਰੀਕੇ ਨਾਲ ਹੋਈ ਹੁੰਦੀ ਤਾਂ ਉਹਦਾ ਤੁਹਾਨੂੰ ਕਿੰਨਾ ਕੁ ਫਾਇਦਾ ਸੀ?
ਬਹੁਤ ਫਾਇਦਾ ਸੀ, ਬਹੁਤ ਫਾਇਦਾ। ਹੁਣ ਇੰਨਾ ਭਰਿਆ ਖੜਾ ਹੈ, ਵਾਹਣਾ 'ਚ ਪਾਣੀ ਪਈ ਜਾਂਦਾ, ਪੈਣਾ ਨਹੀਂ ਸੀ ਜੇ ਸਫਾਈ ਹੋਈ ਹੁੰਦੀ ਤਾਂ।
ਹੂੰ
ਸਫਾਈ ਹੋਈ ਨਹੀਂ ਜੀ ਚੱਜ ਨਾਲ, ਬਹੁਤ ਪਰੇਸ਼ਾਨ ਆ ਰਹੇ ਇਹਦੇ ਬਿਨਾਂ ਤਾਂ ਅਸੀਂ।
ਹੂੰ ਅੱਛਾ।
ਜਿਹਦੀ ਸਫਾਈ ਹੋਵੇ ਤਾਂ ਕੋਈ ਸਾਡੀ ਫਸਲ ਬਚ ਜੇ।
ਹੂੰ
ਬਹੁਤ ਜ਼ਿਆਦਾ ਨੁਕਸਾਨ ਆ ਜੀ ਇਹਦੀ ਸਫਾਈ।
ਜੇ ਕਿੱਲੇ ਕਿੱਲੇ ਦੀ ਗੱਲ ਕਰੀਏ, ਇੱਕ ਕਿੱਲੇ ਮਗਰ ਕਿੰਨਾ ਕੁ ਨੁਕਸਾਨ ਹੈਗਾ?
ਇਹ ਕਿੱਲੇ ਮਗਰ ਤਾਂ ਬਹੁਤ ਨੁਕਸਾਨ, ਜੇ ਤਾਂ ਜ਼ਿਆਦਾ ਡੁੱਬ ਜੇ ਤਾਂ ਖਤਮ ਹੀ ਆ ਜੀ। ਮੰਨ ਲਾ ਪੰਜਾਹ ਸੱਠ ਹਜ਼ਾਰ ਦਾ, ਸੱਤਰ ਦਾ ਨੁਕਸਾਨ ਹੋ ਜਾਂਦਾ ਇਹ ਕਿੱਲੇ ਦਾ।
ਹੂੰ ਹੂੰ
ਤੇ ਜੇ ਬਚ ਜੇ ਪਾਣੀ ਪੂਣੀ ਦਾ ਸੇਮ ਨਾਲੇ ਦਾ ਕ੍ਰਾਸ ਰਵੇ ਤੇ ਬਚ ਜੇ ਤਾਂ ਬਚ ਜੇ, ਫਿਰ ਵੀ ਸਾਡਾ ਜਿੱਥੇ ਪੰਜਾਹ ਹਜ਼ਾਰ ਦਾ ਹੋਣਾ ਉੱਥੇ ਤੀਹ ਕੁ ਦਾ ਰਹਿ ਜਾਂਦਾ, ਵੀਹ ਦਾ ਫਿਰ ਹੀ ਨੁਕਸਾਨ ਹੁੰਦਾ।
ਹੁਣ ਵੀ ਪਾਣੀ ਹੁਣ ਵੀ ਪਾਣੀ ਆਪਾਂ ਵੇਖ ਕੇ ਆਏ ਆ ਜਿਹੜਾ ਵਾਹਨ ਚ ਜਾ ਰਿਹਾ ਹੈਗਾ ਸੇਮ ਨਾਲੇ ਦਾ, ਉਹਦਾ ਕਿੰਨਾ ਕੁ ਨੁਕਸਾਨ ਹੈ?
ਹਾਂਜੀ, ਇਹਦਾ ਨੁਕਸਾਨ ਜੇ ਬ- ਬ- ਬਾਰਿਸ਼ ਹੁਣ ਹੋਰ ਆ ਗਈ, ਨਾ ਸੇਮ ਨਾਲਾ ਸਾਫ਼ ਹੋਇਆ ਜੀ, ਤੇ ਨੁਕਸਾਨ ਬਹੁਤ ਜ਼ਿਆਦਾ।
ਹੂੰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦਾ ਜੀ, ਸੇਮ ਨਾਲਾ ਸਾਫ਼ ਹੋਣਾ ਚਾਹੀਦਾ ਜੀ।
ਮਲੋਟ ਵਿੱਚ ਨੌਜਵਾਨਾਂ ਨੇ ਕੀਤੀ ਐਸਐਚਓ ਸਿਟੀ ਮਲੋਟ ਸਮੇਤ ਪੁਲਿਸ ਪਾਰਟੀ ਤੇ ਫਾਇਰਿੰਗ। ਜਵਾਬੀ ਕਾਰਵਾਈ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ ਤੇ ਪੁਲਿਸ ਕਰਮਚਾਰੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ। ਥਾਣਾ ਸਿਟੀ ਮਲੋਟ ਪੁਲਿਸ ਨੇ ਨੌ ਨੌਜਵਾਨਾਂ ਨੂੰ ਗੱਡੀ ਸਮੇਤ ਹਿਰਾਸਤ ਵਿੱਚ ਲਿਆ ਹੈ, ਜਦੋਂ ਕਿ ਇੱਕ ਭੱਜਣ ਵਿੱਚ ਸਫਲ ਹੋ ਗਿਆ।
ਸਰ, ਇਹ ਕੱਲ੍ਹ ਜਿਹੜੇ ਕੱਲ੍ਹ ਜਿਹੜਾ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਹੋਇਆ ਹੈ ਜੀ, ਜਿਹੜਾ ਐਸਓ ਸਾਹਿਬ ਦੀ ਗੱਡੀ ਤੇ ਵੀ ਹਮਲਾ ਹੋਇਆ ਹੈ, ਕੀ ਸਰ ਇਹ ਸਾਰਾ ਮਾਮਲਾ ਸੀ?
ਕੱਲ੍ਹ ਐਕਚੁਅਲੀ ਐਨਐਸਯੂਆਈ ਗਰੁੱਪ ਵੱਲੋਂ ਜਿਹੜਾ ਇੱਕ ਹੈਗਾ ਮਨਪ੍ਰੀਤ ਮੰਨਾ, ਜਿਹੜਾ ਇੰਨੇ ਖੇੜੇ ਦਾ ਰਹਿਣ ਵਾਲਾ, ਉਹਨੂੰ ਪ੍ਰਧਾਨ ਥਾਪਣ ਲਈ ਇਹਨਾਂ ਵੱਲੋਂ ਇੱਕ ਇਕੱਠ ਕੀਤਾ ਗਿਆ ਸੀ ਮੁੰਡਿਆਂ ਦਾ। ਉਹਦੇ ਕੋਲੇ ਸਾਡੇ ਇਸ ਸੰਬੰਧੀ ਸਾਡੇ ਕੋਲ ਵੀ ਇਨਫੋਰਮੇਸ਼ਨ ਆ ਗਈ ਸੀਗੀ ਕਿ ਇਹ ਇੱਥੇ ਜਿਹੜਾ ਕਾਫੀ ਮੁੰਡੇ ਇਕੱਠੇ ਹੋ ਸਕਦੇ ਆ ਤੇ ਉਹਨਾਂ ਕੋਲੇ ਅਸਲਾ ਵਗੈਰਾ ਵੀ ਹੋ ਸਕਦਾ। ਇਸ ਲਈ ਕੱਲ੍ਹ ਸੁਬਾਹ ਤੋਂ ਜਿਹੜੀਆਂ ਵੱਖ-ਵੱਖ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਇਸ ਸੰਬੰਧ ਦੇ ਵਿੱਚ ਇਲਾਕੇ ਵਿੱਚ ਐਕਟੀਵੇਟ ਸੀਗੀਆਂ ਤੇ ਅਸੀਂ ਕਾਫੀ ਇਹਦੇ ਵਿੱਚ ਮੁੰਡੇ ਰਾਉਂਡ ਅਪ ਵੀ ਕੀਤੇ ਸੀਗੇ ਕਿ ਕੋਈ ਉਹਨਾਂ 'ਚ ਲੜਾਈ ਝਗੜਾ ਜਾਂ ਕੋਈ ਉਹੋ ਜਿਹੀ ਬਦਮਾਸ਼ੀ ਜਾਂ ਗੁੰਡਾਗਰਦੀ ਸ਼ਹਿਰ ਦੇ ਵਿੱਚ ਨਾ ਕਰਨ। ਤੋ ਇਸੇ ਅਹ, ਸੰਬੰਧ ਵਿੱਚ ਹੀ ਜਿਹੜਾ ਐਸਐਚਓ ਸਿਟੀ ਮਲੋਟ ਵੱਲੋਂ ਜਿਹੜਾ ਗਸ਼ਤ ਵਗੈਰਾ ਕੀਤੀ ਜਾ ਰਹੀ ਸੀ, ਇਹਨਾਂ ਨੂੰ ਸੂਚਨਾ ਮਿਲੀ ਕਿ ਉਧਰ ਛਾਪੇਵਾੜੀ ਵਾਲੇ ਪਾਸੇ ਕੋਈ ਫੋਰਚੂਨਰ ਗੱਡੀ ਹੈਗੀ ਹੈ ਯੂਪੀ ਨੰਬਰ, ਉਹਦੇ 'ਚ ਕਾਫੀ ਮੁੰਡੇ ਜਿਹੜੇ ਹੈਗੇ ਉਹਨਾਂ ਕੋਲ ਅਸਲਾ ਵੀ ਹੈ, ਉਧਰੋਂ ਆ ਰਹੇ ਆ ਤੇ ਕੋਈ ਵਾਰਦਾਤ ਕਰ ਸਕਦੇ। ਉਹਨਾਂ ਨੂੰ ਰਾਉਂਡ ਅਪ ਕਰਨ ਲਈ ਜਦੋਂ ਉਧਰ ਨੂੰ ਗਏ ਤਾਂ ਇਹਨਾਂ ਨੇ ਜਦੋਂ ਗੱਡੀ ਨੂੰ ਦੂਰੋਂ ਇਸ਼ਾਰਾ ਕੀਤਾ ਤਾਂ ਉਹਦੇ ਵਿੱਚ ਇੱਕ ਬਿੱਲਾ ਹੈ ਜਿਹਦੇ ਤੇ ਕਾਫੀ ਪਹਿਲਾਂ ਵੀ ਪਰਚੇ ਦਰਜ ਹੈ ਨਜਾਇਜ਼ ਅਸਲੇ ਵਗੈਰਾ ਦੇ। ਉਹਨੇ ਜਿਹੜਾ ਪੁਲਿਸ ਪਾਰਟੀ ਦੇ ਵੱਲ ਨੂੰ ਫਾਇਰ ਕੀਤੇ ਤੇ ਗੱਡੀ ਲਿਆ ਕੇ ਸਿੱਧੀ ਇਹਨਾਂ ਦੀ ਸਰਕਾਰੀ ਗੱਡੀ ਦੇ ਵਿੱਚ ਮਾਰੀ, ਤਾਂ ਜੋ ਮੁਲਾਜ਼ਮਾਂ ਵੱਲੋਂ ਵੀ ਅੱਗੇ ਆਪਦਾ ਬਚਾਅ ਲਈ ਫਾਇਰ ਕੀਤੇ ਗਏ ਉਹਨਾਂ ਨਾਲ, ਪਰ ਫਿਰ ਵੀ ਉਹ ਗੱਡੀ ਭਜਾਉਣ 'ਚ ਕਾਮਯਾਬ ਹੋ ਗਏ ਤੇ ਇਸੇ ਸਮੇਂ ਦੌਰਾਨ ਜਿਹੜਾ ਬਿੱਲਾ ਹੈ, ਉਹ ਵੀ ਆਪਣੇ ਅਹ, ਹਥਿਆਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ।
ਤੇ ਐਸਡੀਪੀ ਜ਼ਖਮੀ ਵੀ ਹੋਇਆ ਹੈ ਜਵਾਬੀ ਕਾਰਵਾਈ ਦੇ ਵਿੱਚ?
ਹਾਂਜੀ, ਇਹਦੇ ਚ ਅੱਗੇ ਇਸ ਤੋਂ ਬਾਅਦ ਜਿਹੜਾ ਅੱਗੇ ਲੰਬੀ ਵੱਲ ਨੂੰ ਉਹ ਭੱਜੇ ਸੀਗੇ ਤਾਂ ਐਸਐਚਓ ਲੰਬੀ ਨੂੰ ਇਤਲਾਹ ਦਿੱਤੀ ਗਈ, ਉਹਨਾਂ ਨੇ ਅੱਗੇ ਉਹ ਰਾਉਂਡ ਅਪ ਕਰ ਲਈ ਗੱਡੀ, ਉੱਥੇ ਜਾ ਕੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਤੇ ਇੱਕ ਮੁੰਡਾ ਵਿੱਚੋਂ ਜ਼ਖਮੀ ਮਿਲਿਆ, ਉਹਨੂੰ ਫਿਰ ਐਸਐਚਓ ਸਿਟੀ ਮਲੋਟ ਵੱਲੋਂ ਬਠਿੰਡੇ ਦਾਖਲ ਕਰਾਇਆ ਗਿਆ, ਉੱਥੇ ਜੇਰੇ ਇਲਾਜ ਆ।
ਜੀ। ਉਹਦੀ
ਜ਼ਖਮੀ ਕਿਸ ਦੀ ਗੋਲੀ ਨਾਲ ਹੋਇਆ? ਜ਼ਖਮੀ ਪੁਲਿਸ ਦੀ ਗੋਲੀ ਨਾਲ ਹੋਇਆ?
ਇਹ ਸਾਡਾ ਹੈ ਤਫਤੀਸ਼ ਦਾ ਪਾਰਟ ਆ, ਪਰ ਜਵਾਬੀ ਕਾਰਵਾਈ ਦੇ ਵਿੱਚ ਹੀ ਜਦੋਂ ਪੁਲਿਸ ਵੱਲੋਂ ਅੱਗੇ ਆਪਦੇ ਬਚਾਅ ਲਈ ਗੋਲੀਆਂ ਚਲਾਈਆਂ ਗਈਆਂ ਤਾਂ ਉਸੇ ਦ- ਦੌਰਾਨ ਹੀ ਉਹ ਜ਼ਖਮੀ ਹੋਏ।
ਕਿੰਨੇ
ਕੀ ਇਹ ਸਕੂਲ ਜਾਂ ਸਟੂਡੈਂਟ ਸੀਗੇ ਜਾਂ ਕਿ ਆਊਟਸਾਈਡਰ ਸੀ?
ਨਹੀਂ, ਇਹ ਸਾਰੇ ਆਊਟਸਾਈਡਰ ਸੀਗੇ, ਜਿਵੇਂ ਇਹਨਾਂ ਦਾ ਕੋਈ ਆਪਦਾ ਅਹ ਇਹਨਾਂ ਵਿੱਚੋਂ ਕੋਈ ਵੀ ਉੱਥੇ ਡੀਏਵੀ ਕਾਲਜ ਵਗੈਰਾ ਜਾਂ ਕੋਈ ਉਹਨਾਂ ਸਟੂਡੈਂਟ ਨਹੀਂ।
ਫਿਰ ਇਹਨਾਂ ਦੀ ਮਨਸ਼ਾ ਕੀ ਸੀ ਜੀ ਆਉਣ ਦੀ, ਇੱਥੇ ਆਉਣ ਦੀ ਕੀ ਮਨਸ਼ਾ ਸੀ ਇਹਨਾਂ ਦੀ?
ਇਹ ਐਕਚੁਅਲੀ ਜਿਵੇਂ ਕਾਲਜ ਦੇ ਵਿੱਚ ਆਪਦਾ ਜਾਂ ਕੋਈ ਮੁੰਡਿਆਂ ਦੇ ਵਿੱਚ ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਕਲਚਰ ਚੱਲ ਰਿਹਾ ਗਰੁੱਪਿਜ਼ਮ ਦਾ ਜਾਂ ਗੈਂਗਸਟਰੀ ਟਾਈਪ ਦਾ, ਤਾਂ ਇਹ ਉਸੇ ਲਈ ਹੀ ਇਹ ਜਿਹੜਾ ਇਕੱਠੇ ਹੋ ਰਹੇ ਸੀ।
ਕਿੰਨੇ?
ਖਿਡਾਰੀ ਦਲੀਪ ਕੁਮਾਰ ਦੀ ਮਿਹਨਤ ਲਾਈ ਰੰਗ, ਪੀਐਸਪੀਐਲ ਲੀਗ ਲਈ ਚੋਣ। ਯਾਰਾਂ ਦੋਸਤਾਂ ਅਤੇ ਗਿੱਦੜਬਾਹਾ ਵਿੱਚ ਚੱਲ ਰਹੀ ਰਾਇਲ ਕ੍ਰਿਕਟ ਟੀਮ ਤੋਂ ਇਲਾਵਾ ਉੱਘੇ ਸਮਾਜ ਸੇਵੀ ਸਨੀ ਸਿੰਗਲਾ ਦਾ ਰਿਹਾ ਬੱਚੇ ਦੀ ਮਿਹਨਤ ਵਿੱਚ ਵਿਸ਼ੇਸ਼ ਸਹਿਯੋਗ। ਗਿੱਦੜਬਾਹਾ ਦੇ ਉੱਭਰਦੇ ਹੋਏ ਖਿਡਾਰੀ ਦਲੀਪ ਕੁਮਾਰ ਦੀ ਚੋਣ ਪ੍ਰਸਿੱਧ ਪੰਜਾਬੀ ਸਟਰੀਟ ਪ੍ਰੀਮੀਅਮ ਲੀਗ ਪੀਐਸਪੀਐਲ ਲਈ ਹੋਈ ਸੀ ਤੇ ਇਹ ਚੋਣ ਹਾਲ ਹੀ ਵਿੱਚ ਮਲੋਟ ਵਿੱਚ ਹੋਏ ਟ੍ਰਾਇਲਾਂ ਰਾਹੀਂ ਕੀਤੀ ਗਈ। ਕ੍ਰਿਕਟ ਅਕੈਡਮੀ ਦੇ ਕੋਚ ਗਗਨਦੀਪ ਸਿੰਘ ਤੂਰ ਨੇ ਕਿਹਾ ਕਿ ਪੀਐਸਪੀਐਲ ਦੇਸ਼ ਪੱਧਰ ਤੇ ਯੁਵਾ ਖਿਡਾਰੀਆਂ ਨੂੰ ਆਪਣੇ ਹੁਨਰ ਦਿਖਾਉਣ ਲਈ ਮੰਚ ਪ੍ਰਦਾਨ ਕਰਦੀ ਹੈ ਤੇ ਇਹ ਲੀਗ ਨਾ ਸਿਰਫ ਰਾਸ਼ਟਰੀ ਪੱਧਰ ਤੇ ਖਿਡਾਰੀਆਂ ਨੂੰ ਪੇਸ਼ੇਵਰ ਮੌਕੇ ਦਿੰਦੀ ਹੈ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੇਰਾ ਨਾਮ ਦਲੀਪ ਕੁਮਾਰ ਹੈ। ਮੇਰੀ ਪੀ ਐਸ ਪੀ ਐਲ 'ਚ ਸਿਲੈਕਸ਼ਨ ਹੋਈ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਆਹ ਸਿੰਗਲਾ ਸਾਹਿਬ, ਹਰਪ੍ਰੀਤ ਮੇਰੇ ਕੋਚ ਸਾਹਿਬ, ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਮੇਰੇ ਨਾਲ ਆ ਕੇ ਮੇਰੀ ਖੁਸ਼ੀ 'ਚ ਆ ਕੇ ਮੇਰੇ ਨਾਲ ਖੜ੍ਹੇ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਪੀ ਐਸ ਪੀ ਐਲ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੈਨੂੰ ਗੋਲਡਨ ਟਿਕਟ ਦੇ ਕੇ ਔਕਸ਼ਨ 'ਚ ਸਿੱਧਾ ਰੱਖਿਆ ਜੀ, ਅਤੇ ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਮਿਹਨਤ ਕਰਨੀ ਪਈ, ਮਿਹਨਤ ਦੀ ਗੱਲ ਕਰੀਏ ਤਾਂ ਤੁਹਾਨੂੰ?
ਸਰ, ਮਿਹਨਤ ਦਾ ਕਰੀਏ ਜੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਮੰਨ ਲਓ ਫਾਈਨੈਂਸ਼ੀਅਲ ਵੀ ਪ੍ਰੋਬਲਮ ਬਹੁਤ ਰਹਿੰਦੀ ਹੈ।
ਹੂੰ
ਤਿੰਨ ਚਾਰ ਚਾਰ ਘੰਟੇ ਮਿਹਨਤ ਕਰਕੇ ਫਿਰ ਸ਼ਾ ਸਿੱਧਾ ਖੇਡ ਕੇ ਗਰ ਫਿਰ ਗਰਾਊਂਡ 'ਚ ਜਾ ਕੇ ਅੰਪਾਇਰਿੰਗ ਕਰਨੀ, ਰਾਤ ਨੂੰ ਗਿਆਰਾਂ ਬਾਰਾਂ ਵਜੇ ਘਰ ਆਉਣਾ, ਫਿਰ ਸਵੇਰੇ ਖੇਡਣ, ਫਿਰ ਉਹੀ ਰੂਟੀਨ ਜੀ।
ਹੂੰ ਹੂੰ
ਤਾਂ ਮਿਹਨਤ ਤਾਂ ਜੀ ਬਹੁਤ ਕਰਦੇ ਹਾਂ ਜੀ।
ਖਰਚਾ ਪਾਣੀ ਚਲਾਉਣ ਵਾਸਤੇ ਕੀ ਕਰਨਾ ਪਿਆ ਤੁਹਾਨੂੰ?
ਸਰ, ਖਰਚਾ ਪਾਣੀ ਚਲਾਉਣ ਦੇ ਵਾਸਤੇ ਕੋਈ ਮਤਲਬ ਕਿ ਆਹ ਸਿੰਗਲਾ ਸਾਹਿਬ ਨੇ ਜੀ, ਇਹਨਾਂ ਨੇ ਹੀ ਦਿੱਤਾ ਜੀ, ਜੋ ਮਤਲਬ ਕਿ ਅੰਪਾਇਰਿੰਗ ਦਾ ਕੰਮ ਦਿੱਤਾ ਸੀ ਸ਼ਾਮ ਨੂੰ ਗਰਾਊਂਡ 'ਚ, ਜੋ ਕਿ ਬਹੁਤ ਵਧੀਆ ਲੱਗਿਆ ਜੀ ਕਰਕੇ।
ਹੂੰ ਆਪਦੇ ਵੱਲੋਂ ਵੀ ਕੋਈ ਮਿਹਨਤ ਕਰਦੇ ਸੀ ਤੁਸੀਂ?
ਹਾਂਜੀ ਸਰ, ਹਾਂਜੀ, ਆਪਦੇ ਵੱਲੋਂ ਮਤਲਬ ਕਿ ਕਈ ਵਾਰੀ ਕੰਮ ਵਗੈਰਾ 'ਤੇ ਚਲੇ ਜਾਂਦੇ ਸੀਗੇ, ਦਿਹਾੜੀ ਦਿਹੂੜੀ ਕਰਨ।
ਮਾਂ ਬਾਪ ਨੂੰ ਕਿੰਨੀ ਖੁਸ਼ੀ ਹੈ ਤੇ ਜਿਹੜੇ ਤੁਹਾਡੇ ਨਾਲ ਦੋਸਤ ਹੈ, ਮਿੱਤਰ ਹੈ, ਕਿੰਨੀ ਖੁਸ਼ੀ?
ਸਰ, ਮਾਂ ਬਾ ਮਾਂ ਬਾਪ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਨਾਲ ਜੋ ਮੇਰੇ ਕੋਚ ਸਾਹਿਬ ਆ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ। ਇਹਨਾਂ ਦਾ ਬਹੁਤ ਵੱਡਾ ਹੱਥ ਆ, ਮੇਰੇ ਨਾਲ ਖੜ੍ਹੇ ਆ ਜੋ ਕਿ। ਅਤੇ ਸਰ, ਕੱਲ੍ਹ ਮੇਰਾ ਕੋਈ ਇਰਾਦਾ ਨਹੀਂ ਸੀ ਟਰਾਇਲ ਦੇਣ ਦਾ, ਕਿਉਂਕਿ ਮੇਰੇ ਕੋਲ ਪੈਸੇ ਵਗੈਰਾ ਕੁਛ ਨਹੀਂ ਸੀਗਾ, ਅਤੇ ਕੋਚ ਸਾਹਿਬ ਦਾ ਸਪੈਸ਼ਲੀ ਫੋਨ ਆਇਆ, ਇਹਨਾਂ ਨੇ ਕਿਹਾ ਵੀ ਟਰਾਇਲ ਦੇ ਤੂੰ ਅਤੇ ਜਾ, ਅਤੇ ਮੈਂ ਉੱਥੇ ਟਰਾਇਲ ਦਿੱਤੇ ਅਤੇ ਸਿਲੈਕਸ਼ਨ ਹੋ ਗਈ ਅਤੇ।
ਕੱਲ੍ਹ ਤੱਕ ਦਾ ਕੀ ਪਲਾਨ ਸੀ? ਕੱਲ੍ਹ ਫੋਨ ਕੀਤਾ ਜੀ ਮੈਂ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਸਬ ਡਿਵੀਜ਼ਨ ਲੰਬੀ ਅਤੇ ਵੱਖ-ਵੱਖ ਇਲਾਕਿਆਂ ਵਿੱਚ ਪੁਲਿਸ ਵੱਲੋਂ ਵੱਡਾ ਸਰਚ ਅਭਿਆਨ ਚਲਾਇਆ ਗਿਆ। ਡੀਐਸਪੀ ਜਸਪਾਲ ਸਿੰਘ ਧਾਲੀਵਾਲ ਵੱਲੋਂ ਦਿੱਤੀ ਜਾਣਕਾਰੀ ਮੁਤਾਬਿਕ ਪੁਲਿਸ ਨੇ ਲੰਬੀ, ਕਬਰਵਾਲਾ ਅਤੇ ਕਲਿਆਂਵਾਲੀ ਥਾਣੇ ਦੇ ਅਧੀਨ ਆਉਂਦੇ ਇਲਾਕਿਆਂ ਵਿੱਚ ਨਸ਼ਾ ਤਸਕਰਾਂ ਦੇ ਟਿਕਾਣਿਆਂ ਤੇ ਛਾਪੇ ਮਾਰੇ ਤੇ ਇੱਧਰ-ਉੱਧਰ ਜਾਣ ਵਾਲੀਆਂ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਵੀ ਲਈ।
ਜੀ ਸਰ, ਕਿਸ ਤਰ੍ਹਾਂ ਜਿਹੜੀ ਚੈਕਿੰਗ ਅੱਜ ਜਿਹੜਾ ਹੈਗਾ ਨਾ ਪੂਰੇ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਇੱਥੇ ਜਿਹੜਾ ਸਾਡਾ ਨਸ਼ਾ ਤਸਕਰੀ ਨੂੰ ਕਾਬੂ ਕਰਨ ਦੇ ਲਈ ਪੂਰੇ ਜ਼ਿਲ੍ਹੇ ਦੇ ਅੰਦਰ ਜਿਹੜਾ ਆਪਰੇਸ਼ਨ ਚਾਰ ਸੌ ਸਵੇਰ ਦਾ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਚੱਲ ਰਿਹਾ, ਉਹਦੇ ਵਿੱਚ ਅਸੀਂ ਸਾਡੀ ਸਬ ਡਿਵੀਜ਼ਨ ਲੰਬੀ ਦੇ ਵਿੱਚ ਤਿੰਨੇ ਐਸਐਚਓ ਔਰ ਤੋਂ ਇਲਾਵਾ ਵੱਧ ਤੋਂ ਵੱਧ ਫੋਰਸ ਲੈ ਕੇ ਜਿੰਨੇ ਨਸ਼ਾ ਤਸਕਰ ਨੇ ਜਾਂ ਜਿਨ੍ਹਾਂ ਦੇ ਖਿਲਾਫ ਕੋਈ ਕੰਪਲੇਂਟ ਆ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ ਤੇ ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈ, ਅਹ ਚਾਹੇ ਉਹ ਹਥਿਆਰ ਡੋਡਿਆਂ ਦੇ ਹੋਣ, ਚਾਹੇ ਮੈਡੀਕਲ ਨਸ਼ਿਆਂ ਦੇ ਹੋਣ ਜਾਂ ਕਿਸੇ ਵੀ ਕਿਸਮ ਦੇ ਨਸ਼ਾ ਤਸਕਰੀ ਦੇ ਉਹਦੇ ਪਰਚੇ ਦਰਜ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਹੈ ਜਿਹੜੀ ਅੱਜ ਬਕਾਇਦਾ ਸਵੇਰ ਤੋਂ ਕੀਤੀ ਹੈ ਔਰ ਚੱਲ ਵੀ ਰਹੀ ਹੈ।
ਚੈਕਿੰਗ ਹੈ, ਕੀ ਕਰ ਰਹੇ ਹੋ?
ਔਰ ਅਸੀਂ ਇਹਦੇ ਵਿੱਚ ਕੁਝ ਸ਼ੱਕੀ ਬੰਦੇ ਜਿਹੜੇ ਅਹ ਪੁੱਛਗਿੱਛ ਲਈ ਰਾਉਂਡ ਅਪ ਵੀ ਕੀਤੇ ਹੈ ਔਰ ਥੋੜ੍ਹੀ ਬਹੁਤ ਇਹਦੇ ਵਿੱਚ ਜਿਹੜੀ ਰਿਕਵਰੀ ਵੀ ਹੋਈ ਹੈ, ਜਿਹਦੇ ਬਾਰੇ ਅਸੀਂ ਬਾਅਦ ਵਿੱਚ
ਕਿੰਨੇ ਬੰਦੇ ਸਰ ਰਾਉਂਡ ਅਪ ਕੀਤੇ ਆ?
ਇਹਦੇ ਵਿੱਚ ਘੱਟੋ ਘੱਟ ਅਸੀਂ ਥਾਣਾ ਵਾਈਜ਼ ਜੇ ਬੋਲੀਏ ਤਾਂ ਚਾਰ ਚਾਰ ਪੰਜ ਪੰਜ ਬੰਦੇ ਜਿਹੜੇ ਆ ਉਹ ਅਸੀਂ ਪੂਰੇ ਪਿੰਡ ਨੂੰ ਸੀਲ ਕਰਕੇ ਇਹ ਜਿਹੜੀ ਸਰਚ ਕੀਤੀ ਹੈ, ਕੋਈ ਬਾਹਰੋਂ ਬੰਦਾ ਨਾ ਆਵੇ ਅੰਦਰ, ਅੰਦਰੋਂ ਬਾਹਰ ਨਾ ਜਾਵੇ। ਪਰ ਬਾਹਰੋਂ ਜੇ ਕੋਈ ਬੰਦਾ ਅੰਦਰ ਆਉਂਦਾ ਹੈ, ਕੋਈ ਲੱਗਿਆ ਵੀ ਇਹ ਡਾਊਟਫੁਲ ਹੈ, ਅਸੀਂ ਉਹਨੂੰ ਰਾਉਂਡ ਅਪ ਕਰਕੇ ਬਕਾਇਦਾ ਪੁੱਛਗਿੱਛ ਲਈ ਉਹਨੂੰ ਅਸੀਂ ਅਹ, ਥਾਣੇ ਬੁਲਾਇਆ ਹੈ ਔਰ ਉਹਦੀ ਪੁੱਛਗਿੱਛ ਕਰਕੇ ਅਸੀਂ ਉਹਦੇ ਵਾਲੀ ਵਾਰਸ ਦਿਖਾ ਕੇ ਬੁਲਾ ਕੇ ਉਹਨਾਂ ਨੂੰ ਰਿਲੀਜ਼ ਕੀਤਾ ਜਾਊਗਾ। ਜੇ ਕੋਈ ਇਹੋ ਜਿਹਾ ਇਲੀਗਲ ਕੰਮ ਦੇ ਵਿੱਚ ਕਿਸੇ ਦੀ ਕੋਈ ਮਤਲਬ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ।
ਮਲੌਟ ਤੋਂ ਡੱਬਵਾਲੀ ਰੋਡ ਪੁਲ ਨੇੜੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਿਕ ਅਜੀਤ ਨਗਰ ਵਾਸੀ ਜੀਤਪਾਲ ਉਮਰ ਪੰਜਾਹ ਸਾਲ ਸੜਕ ਪਾਰ ਕਰਨ ਲਈ ਜਾ ਰਹੇ ਸਨ ਕਿ ਅਚਾਨਕ ਤਿੰਨ ਨੌਜਵਾਨ ਮੋਟਰਸਾਈਕਲ ਸਵਾਰ ਉਸ ਨਾਲ ਟਕਰਾ ਗਏ। ਟੱਕਰ ਇੰਨੀ ਜ਼ੋਰਦਾਰ ਸੀ ਕਿ ਅਜੀਤਪਾਲ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਮ੍ਰਿਤਕ ਨੂੰ ਅਤੇ ਤਿੰਨੋਂ ਜ਼ਖਮੀ ਨੌਜਵਾਨਾਂ ਨੂੰ ਮਲੋਟ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਹਾਲਤ ਨਾਜ਼ੁਕ ਦੇਖਦਿਆਂ ਸਿਵਲ ਹਸਪਤਾਲ ਵੱਲੋਂ ਤਿੰਨਾਂ ਨੌਜਵਾਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਠੀਕ ਹੈ ਮੇਰਾ ਨਾਮ।
ਕਿੱਥੋਂ ਦੇ ਹੋ?
ਇੱਥੋਂ ਮਲੋਟ ਦੇ।
ਕੀ ਹੋਇਆ ਕੀ?
ਵੀਰੇ, ਮੇਰਾ ਭਰਾ ਕੰਮ ਕਰਕੇ ਆ ਰਿਹਾ ਸੀ ਤੇ ਉਧਰੋਂ ਮੋਟਰਸਾਈਕਲ ਤੋਂ ਆਏ ਤੇ ਇਹਨਾਂ ਨੇ ਵਿੱਚ ਮਾਰ ਕੇ ਮੋਟਰਸਾਈਕਲ ਥਾਂ ਤੇ ਹੀ ਮਾਰ ਕੇ ਭੱਜ ਗਏ ਤੇ ਸਾਡੇ ਗਵਾਂਢੀ ਸੀ, ਉਹ ਹੀ ਚੱਕ ਕੇ ਲੈ ਕੇ ਗਏ ਤੇ ਚੱਕ ਕੇ ਵੀ ਲੈ ਕੇ ਗਏ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬਜ਼ੁਰਗ ਨੂੰ ਸਾਂਭਦੇ ਸੀ, ਉਹ ਕਮਾ ਕੇ ਖਵਾਉਂਦੇ ਸੀ। ਸਾਡਾ ਬਜ਼ੁਰਗ ਅੰਨ੍ਹਾ ਅੱਖਾਂ ਤੋਂ।
ਹੂੰ। ਤਾਂ ਕਿੰਨੀ ਉਮਰ ਸੀ ਉਹਦੀ? ਕੀ ਕੀ ਕੰਮ ਕੀ ਕਰਦਾ ਸੀ?
ਆਹੀ ਪੰਜਾਹ। ਲੱਕੜਾਂ ਦਾ ਕੰਮ ਕਰਦਾ ਸੀ, ਪਟਾਈ ਦਾ।
ਲੱਕੜ ਕਟਾਈ ਦਾ। ਤਾਂ ਕਿੰਨੇ ਵਿਆਹਿਆ ਹੋਇਆ?
ਹਾਂਜੀ, ਦੋ ਬੱਚੇ ਉਹਨਾਂ ਦੇ।
ਹੂੰ। ਕਿੰਨੇ ਕਿੰਨੇ ਸਾਲ ਦੇ ਜਵਾਕ?
ਇੱਕ ਪੰਦਰਾਂ ਕੁ ਸਾਲਾਂ ਦਾ, ਇੱਕ ਸਤਾਰਾਂ ਕੁ ਸਾਲਾਂ ਦਾ।
ਕੀ ਮੰਗ ਕੀ ਹੈ ਹੁਣ?
ਮੰਗ ਸਾਨੂੰ ਪਰਚਾ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਹੋਇਆ ਜੀ ਬਸ ਇੱਧਰੋਂ ਆਉਂਦੇ ਸੀ ਆਪਣੀ ਸੜਕ ਕੰਨੀਓ, ਸੜਕ ਕ੍ਰਾਸ ਕਰਦੇ ਸੀਗੇ। ਇਹ ਤਿੰਨ ਜਾਣੇ ਸੀਗੇ, ਪੂਰੀ ਸਪੀਡ ਤੇ ਸੀ, ਕੋਈ ਬੱਤੀਆਂ ਤੇ ਨਹੀਂ ਰੋਕਿਆ ਇਹਨਾਂ ਨੇ ਤੇ ਬਸ ਸਿੱਧਾ ਜਦੋਂ ਵਿੱਚ ਮਾਰਿਆ ਤੇ ਦੋ ਤੇ ਦੋ ਜਣੇ ਤਾਂ ਭੱਜ ਗਏ ਆ ਤੇ ਤੀਜਾ ਉੱਥੇ ਹੀ ਰਹਿ ਗਿਆ। ਮੁੜ ਕੇ ਜਾ ਕੇ ਹਸਪੀਟਲ ਲੈ ਗਏ ਇਹਨਾਂ ਨੂੰ।
ਬਸ ਉੱਥੇ ਜਾ ਕੇ ਡੈਥ ਹੋ ਗਈ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਜੀ, ਆਪਾਂ ਤਾਂ ਬਸ ਇਨਸਾਫ ਚਾਹੁੰਦੇ ਜੀ। ਆਪਾਂ ਤਾਂ ਕਹਿੰਦੇ ਸਿੱਧਾ ਪਰਚਾ ਹੋਵੇ।
ਤਾਂ ਕਿੰਨੇ ਕੁ ਵਜੇ ਘਰੇ ਆਏ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਮੈਨੂੰ ਲੱਗੇ ਸੱਤ ਵਜੇ ਪਤਾ ਜੀ।
ਐਕਸੀਡੈਂਟ ਕਿੰਨੇ ਵਜੇ ਹੋਇਆ?
ਹਾਂ, ਐਕਸੀਡੈਂਟ ਹੋਇਆ ਸਾਢੇ ਕੁ ਛੇ ਵਜੇ।
ਮੁਕਤਸਰ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਕੂੜੇ ਨੂੰ ਖਤਮ ਕਰਨ ਲਈ ਨਗਰ ਕੌਂਸਲ ਨੇ ਵੱਡਾ ਕਦਮ ਚੁੱਕਿਆ। ਕੁੱਲ ਇਕੱਤੀ ਨਵੇਂ ਟਿੱਪਰਾਂ ਦਾ ਟੈਂਡਰ ਲਗਾਇਆ ਗਿਆ ਸੀ, ਜਿਨ੍ਹਾਂ ਵਿੱਚੋਂ ਪੰਦਰਾਂ ਟਿੱਪਰ ਪਹੁੰਚ ਗਏ ਹਨ ਅਤੇ ਸੋਲਾਂ ਹੋਰ ਜਲਦੀ ਆਉਣ ਵਾਲੇ ਹਨ। ਕੂੜੇ ਦੇ ਢੇਰਾਂ ਕਾਰਨ ਲੰਮੇ ਸਮੇਂ ਤੋਂ ਪਰੇਸ਼ਾਨ ਵਾਸੀਆਂ ਲਈ ਇਹ ਵੱਡੀ ਰਾਹਤ ਦੀ ਖਬਰ ਹੈ। ਹੁਣ ਹਰ ਵਾਰਡ ਵਿੱਚ ਇੱਕ ਟਿੱਪਰ ਕੰਮ ਕਰੇਗਾ ਤੇ ਗਿੱਲੇ ਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਚੁੱਕੇਗਾ।
ਬਹੁਤ ਸਤਿਕਾਰਯੋਗ ਬੜੇ ਸੀਨੀਅਰ ਪੱਤਰਕਾਰ ਹੋ, ਪਹਿਲਾਂ ਤੁਹਾਡਾ ਇੱਥੇ ਨਗਰ ਕੌਂਸਲ ਮੁਕਤਸਰ ਸਾਹਿਬ ਵਿੱਚ ਤੁਹਾਡੇ ਤਹਿ ਦਿਲੋਂ welcome ਕਰਦਾ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮਾਣਯੋਗ ਜਨਤਾ ਨੂੰ ਦੱਸਣਾ ਚਾਹਨਾ ਕਿ ਮੁਕਤਸਰ ਦੇ ਵਿੱਚ ਨਗਰ ਕੌਂਸਲ ਦੇ ਪੰਦਰਾਂ ਟਿੱਪਰ ਇੱਥੇ ਆ ਚੁੱਕੇ ਨੇ, ਨਗਰ ਕੌਂਸਲ ਨੇ ਮੰਗਾਏ ਨੇ ਔਰ ਸੋਲਾਂ ਟਿੱਪਰ ਹੋਰ ਆ ਰਹੇ ਆ। ਟੋਟਲ ਇਕੱਤੀ ਦੇ ਇਕੱਤੀ ਟਿੱਪਰ ਅਸੀਂ ਡੋਰ ਟੂ ਡੋਰ ਅਸੀਂ ਕੂੜਾ ਚੱਕਣ ਵਾਸਤੇ ਇੱਥੇ ਮੰਗਾਏ ਆ ਔਰ ਨਾਲ ਹੀ ਇੰਨੇ ਡਰਾਈਵਰ ਤੇ ਇੰਨੇ ਹੈਲਪਰ। ਉਹ ਜਿਹੜੇ ਡਰਾਈਵਰ ਰੱਖਣੇ ਆ, ਅਸੀਂ ਉਹਨਾਂ ਨੂੰ ਹੁਣ ਟਰਾਇਲ ਤੇ ਰੱਖਿਆ ਵਿਆ, ਉਹਨਾਂ ਦਾ ਸਾਰੇ ਟ੍ਰੇਨਿੰਗ ਲੈ ਗਏ ਔਰ ਦੂਜਾ ਜਿਹੜੇ ਹੈਲਪਰ ਆ ਉਹਨਾਂ ਦੀ ਵੀ ਟਰਾਇਲ ਚੱਲੀ ਜਾਂਦੀ। ਸੋ ਇਹ ਬਸ ਥੋੜ੍ਹੇ ਦੇਰ ਬਾਅਦ ਜਦੋਂ ਦੂਜੇ ਟਿੱਪਰ ਆ ਜਾਣਗੇ ਔਰ ਦੂਜੇ ਹੈਲਪਰ ਵੀ ਆ ਜਾਣਗੇ, ਡਰਾਈਵਰ ਵੀ ਆ ਜਾਣਗੇ, ਅਸੀਂ ਡੋਰ ਟੂ ਡੋਰ ਇਹ ਕੂੜਾ ਚੱਕਣਾ ਸ਼ੁਰੂ ਕਰ ਦਾਂਗੇ। ਔਰ ਸਾਡੇ ਦਿਲ 'ਚ ਇੱਕ ਤਮੰਨਾ ਹੀ ਹੈ ਕਿ ਜਿਹੜੇ ਜਿੰਨੇ ਵੀ ਸ਼ਹਿਰ ਡੰਪ ਹੈਗੇ ਆ, ਉਹ ਜਲਦੀ ਤੋਂ ਜਲਦੀ ਖਾਲੀ ਕਰਾ ਕੇ ਉੱਥੇ ਸਫਾਈ ਕਰਾ ਕੇ ਤੇ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇ।
ਕਿੰਨੇ ਕੁ ਸਮੇਂ 'ਚ ਇਹ ਮੰਨ ਲਓ ਸ਼ੁਰੂਆਤ ਹੋ ਜੂਗੀ ਤੁਹਾਨੂੰ ਲੱਗਦਾ?
ਬਾਕੀ ਸੋਲਾਂ ਜਿਹੜੇ ਟਿੱਪਰ ਹੋਰ ਆ ਜਾਣਗੇ, ਬਾਕੀ ਉਹ ਡਰਾਈਵਰ ਜਦੋਂ ਆ ਗਏ, ਬਸ ਮੇਰਾ ਖਿਆਲ ਹੁਣ ਤਾਂ ਮਹੀਨੇ ਕੁ ਦੇ ਅੰਦਰ ਅੰਦਰ ਸਾਰਾ ਕੰਮ ਸ਼ੁਰੂ ਹੋ। ਬਾਕੀ ਸਾਡੇ ਪੁਰਾਣੇ ਵੀ ਜਿਹੜੇ ਕੰਮ ਪਾਏ ਹੋਏ ਆ ਸਾਡੇ ਟੋਟਲੀ, ਉਹ ਵੀ ਅਸੀਂ ਜਲਦ ਤੋਂ ਜਲਦ ਜੋ ਅਸੀਂ ਪਾਸ ਹੋ ਕੇ ਆ ਗਏ, ਉਹ ਵੀ ਟੈਂਡਰ ਲਾ ਦੇਣ ਲਾ ਦਾਂਗੇ। ਪਰ ਇਹ ਜਿਹੜੇ ਛੇ ਸੜਕਾਂ ਦੇ ਅਸੀਂ ਟੈਂਡਰ ਲਾਏ ਵੇ ਆ, ਉਹ ਅਸੀਂ ਵੀ ਜਲਦੀ ਖੋਲ੍ਹ ਕੇ, ਜਿਹੜੇ ਸਿਵਲ ਹਸਪੀਟਲ, ਬੂੜਾ ਗੁੱਜਰ ਰੋਡ ਤੇ ਆ ਬਰਕੰਦੀ ਰੋਡ ਤੇ ਕੋਟੀ ਰੋਡ, ਪਲੱਸ ਤੀਹ ਤੋਂ ਇਕੱਤੀ ਨੰਬਰ, ਇਹ ਸਾਰੇ ਪਹਿਲਾਂ ਹੀ ਲੱਗੇ ਹੋਏ ਟੈਂਡਰ, ਇਹ ਜਲਦੀ ਖੋਲ੍ਹ ਕੇ ਤੇ ਜਿਹਨੂੰ ਲਾਟ ਹੋਊ ਜਲਦੀ ਅਸੀਂ ਉਹ ਵੀ ਕੰਮ ਸ਼ੁਰੂ ਕਰਾਉਣ ਦੀ ਕੋਸ਼ਿਸ਼।
ਟੈਂਡਰਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਵੀ ਹੋਵੇਗਾ?
ਸੀਵਰੇਜ ਦੀ ਸਮੱਸਿਆ ਦਾ ਹੱਲ ਹੈ ਵੀ ਜਿਵੇਂ ਉਹ ਪਿਛਲੀ ਵਾਰ ਸਾਡੀ ਮੀਟਿੰਗ ਹੋਈ ਸੀ, ਉਦੋਂ ਜਿਵੇਂ ਵੀ ਸੀਵਰੇਜ ਵਾਲਿਆਂ ਨੇ, ਵਾਟਰ ਵਰਕਸ ਵਾਲਿਆਂ ਨੇ ਜਾਂ ਮੰਡੀ ਕੋਲ ਜਿੰਨੇ ਵੀ ਸੜਕਾਂ ਵਾਲੇ ਜਿੰਨੇ ਨੇ ਸਾਨੂੰ ਸਾਨੂੰ ਐਸਟੀਮੇਟ ਦਿੱਤੀ, ਅਸੀਂ ਸਾਰੇ ਆਦਤ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਕੰਮ ਕਰੋ, ਪੇਮੈਂਟ ਅਸੀਂ ਦੇਣ ਨੂੰ ਤਿਆਰ ਹਾਂ। ਜਿਵੇਂ ਜਿਵੇਂ ਉਹਨੇ ਐਸਟੀਮੇਟ ਆਇਆ ਸੀ, ਅਸੀਂ ਉਵੇਂ ਪਾਸ ਕਰਕੇ ਮਾਨਯੋਗ ਸਾਡੇ ਸਾਰੇ ਐਮ ਸੀ ਸਾਹਿਬਾਨ ਨੇ, ਟੋਟਲ ਟੀਮ ਨੇ ਔਰ ਸਾਰੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਿੱਤਾ ਸੀ, ਅਸੀਂ ਕਰਤਾ ਜੀ। ਹੁਣ ਪਰਮਾਤਮਾ ਭਲੀ ਕਰੇ, ਉੱਥੋਂ ਜੋ ਪਾਸ ਹੋ ਕੇ ਆ ਜਾਣਗੇ, ਫਿਰ ਅਸੀਂ ਜਲਦੀ ਜਲਦੀ ਟੈਂਡਰ ਲਵਾ
ਇਹ ਜਿਹੜੇ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਬਹੁਤ ਸੀਗੀ, ਜਿਵੇਂ ਮੰਨ ਲਓ ਡੰਪ ਲੱਗੇ ਹੋਏ ਨੇ, ਹੁਣ ਵੀ ਚਾਰ ਪੰਜ ਥਾਵਾਂ ਤੇ ਡੰਪ ਲੱਗੇ ਹੋਏ ਨੇ ਜਿੱਥੇ ਮੇਨ ਮੇਨ ਲੋਕਾਂ ਦੀ ਆਵਾਜਾਈ ਕਾਫੀ ਰਹਿੰਦੀ ਹੈਗੀ ਆ।
ਹੂੰ ਹੂੰ
ਜਦੋਂ ਇਹ ਟਿੱਪਰ ਆਉਂਦੇ ਹੈਗੇ ਆ, ਇਹਦੇ ਨਾਲ ਕਿੰਨਾ ਕੁ ਜਿਹੜਾ ਫਰਕ ਸ਼ਹਿਰ ਵਾਸੀਆਂ ਨੂੰ ਪੈਣ ਵਾਲਾ?
ਇਹ ਸੜਕ ਸ਼ਹਿਰ ਵਿੱਚ ਬਹੁਤ ਫਰਕ ਹੋਊ। ਜਦੋਂ ਇੱਕ ਤਾਂ ਆਪਾਂ ਜਿਹੜਾ ਪੁਰਾਣੀ ਮੰਡੀ ਜਾਂ ਹੋਰ ਕਿਤੇ ਸਿੱਟਦੇ ਆ, ਜਿਵੇਂ ਸਾਹਮਣੇ ਸਿੱਟਦੇ ਆ ਸਾਡੇ ਜਾਂ ਹੋਰ ਕਿਤੇ ਵੀ ਆ, ਉਹ ਸਾਰੇ ਇੱਥੋਂ ਇੱਥੋਂ ਚੱਕੇ ਜਾਣਗੇ।
ਇਹ ਫਿਰ ਕਿੱਥੇ ਜਾਣਗੇ ਜੀ ਜਿਹੜੇ
ਇਹ ਸਾਰੇ ਪੂਰੇ ਉੱਥੇ ਜਾਣਗੇ ਜਿੱਥੇ ਪੂਰਾ ਵੱਡਾ ਡੰਪ ਹੈਗਾ, ਉੱਥੇ ਜਾਣਗੇ।
ਸ਼ਹਿਰ ਤੋਂ ਬਾਹਰ?
ਸ਼ਹਿਰ ਤੋਂ ਬਾਹਰ ਜਾਣ, ਕਵਰ ਵਾਲੇ ਡੰਪ ਬਣਿਆ ਉੱਥੇ ਜਾਣਗੇ। ਔਰ ਉਹ ਡੰਪ ਵੀ ਭਰਿਆ ਪਿਆ ਸੀ, ਉਹ ਠੇਕੇ ਨੂੰ ਟੈਂਡਰ ਦਿੱਤਾ ਵੀ, ਉਹ ਬਾਰਿਸ਼ਾਂ ਕਰਕੇ ਆਇਆ ਨਹੀਂਗਾ। ਉਹ ਅਸੀਂ ਜਲਦੀ ਤੋਂ ਉਹ ਵੀ ਖਾਲੀ ਕਰਵਾ ਕੇ ਨਾ ਤੇ ਫਿਰ ਵਾਹਿਗੁਰੂ ਕਿਰਪਾ ਕਰੇ ਸ਼ਹਿਰ ਦੀ ਸਫਾਈ ਦਾ ਤਕਰੀਬਨ ਸੱਤਰ ਅੱਸੀ ਪਰਸੈਂਟ ਸ਼ਹਿਰ ਦਾ ਮਸਲਾ ਹੱਲ ਹੋਊਗਾ।
ਗਲੀਆਂ ਸੜਕਾਂ ਤੇ ਵੀ।
ਲੁਧਿਆਣਾ ਦੇ ਕਿਲਾ ਰਾਏਪੁਰ ਵਿੱਚ ਯੂ ਐਸ ਏ ਦੀ ਇੱਕ ਔਰਤ ਰੁਪਿੰਦਰ ਕੌਰ ਗਾਇਬ ਹੋ ਗਈ ਸੀ। ਜਦੋਂ ਜਾਂਚ ਕੀਤੀ ਤਾਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਇਹ ਔਰਤ ਪ੍ਰੇਮ ਵਿਆਹ ਦੇ ਚੱਕਰ ਵਿੱਚ ਯੂ ਐਸ ਏ ਤੋਂ ਆਪਣੇ ਪ੍ਰੇਮੀ ਕੋਲ ਆਈ ਸੀ, ਪਰ ਇਸ ਨੂੰ ਕੀ ਪਤਾ ਸੀ ਕਿ ਉਸ ਦਾ ਪ੍ਰੇਮੀ ਹੀ ਉਸ ਦਾ ਕਤਲ ਕਰ ਦੇਵੇਗਾ। ਬਹਰਹਾਲ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਕਤਲ ਵਿੱਚ ਵਰਤਣ ਵਾਲਾ ਸਮਾਨ ਵੀ ਬਰਾਮਦ ਕਰ ਲਿਆ ਹੈ।
ਇੱਕ ਐਨ ਆਰ I lady ਸੀਗੀ ਰੁਪਿੰਦਰ ਕੌਰ, ਕਿਲ੍ਹਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਅਤੇ ਉਹਦੀ ਖਬਰ ਇਤਲਾਹ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ, ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ। ਸੁਰਜੀਤ ਸਿੰਘ ਨੇ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਅਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ, ਭਾਲ ਕੀਤੀ ਜਾਵੇ। ਸੋ ਸਾਡੀ ਪੁਲਿਸ ਉਦੋਂ ਤੋਂ ਕਾਫੀ ਡੇਹਲੋਂ ਥਾਣਾ ਅਤੇ ਸਾਡੇ ਡੀ ਐਸ ਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਅਤੇ ਕੁਛ ਸੀਕਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ 'ਤੇ ਇੱਕ ਮਾਮਲਾ ਹੈਗਾ ਅਤੇ ਘਰ 'ਚ ਹੀ ਸੀ ਜਦੋਂ ਮਾਰੀ ਗਈ। ਫਿਰ ਉਹ ਚਲੋ ਇਸ ਦੇ ਵਿੱਚ ਚੱਲਦੇ ਚੱਲਦੇ ਫਿਰ ਪ- ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ, ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਇਹਦੇ ਨਾਲ, ਜਿਹਦੇ ਨਾਲ ਇਹਦੇ ਸੰਬੰਧ ਸੀਗੇ ਲੇਡੀ ਦੇ। ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਚਰਨਜੀਤ। ਚਰਨਜੀਤ ਰਹਿੰਦਾ ਉੱਥੇ ਯੂਕੇ ਸੀ, ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਵੀ ਕੁਛ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ, ਜਿਹਦੇ 'ਚ ਇਹ ਪੀ ਓ ਵੀ ਸੀ ਅਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਉਣਾ ਜਾਣਾ ਸੀ। ਸੋ ਕੋਰਟ ਦੇ ਵਿੱਚ ਹੀ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਹੀ ਮਿਲਾਇਆ ਸੀ ਅਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ ਅਤੇ ਉਹਦੇ ਘਰੇ ਹੀ ਇਹ ਰਹਿੰਦੀ ਸੀ। ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ, ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਹਿਸਾਬ ਨਾਲ ਚੱਲਦੇ ਰਹੇ, ਚੱਲਦੀ ਰਹੀ, ਉਨੀ ਦੇਰ ਇਹ ਠੀਕ ਚੱਲਦੇ ਰਹੇ। ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ। ਉਸ ਦੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ ਮੈਨੂੰ ਵਰਤਿਆ ਹੈ, ਅਤੇ ਉਹ ਉਹਨਾਂ ਦਾ ਆਪਸ 'ਚ ਝਗੜਾ ਹੋਇਆ ਅਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ, ਨਹੀਂ ਤਾਂ ਸਾਨੂੰ ਖਰਾਬ ਕਰੂਗੀ ਆਪਾਂ ਨੂੰ, ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਅਤੇ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਦੇਵਾਂਗਾ ਅਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ। ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਅਤੇ ਉਹਦੀ ਫਿਰ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ ਬਾਰਾਂ ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ ਅਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ। ਸਾੜ ਕੇ ਜਿੰਨਾ ਕੁ ਤੁਹਾਨੂੰ ਪਤਾ ਪੋਸੀਬਲ ਸੀਗਾ ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਅਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ।
ਉਹ ਹੁਣ ਸਾਰਾ ਕੁਛ ਤੱਕ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਉਹ ਸਿੱਟੇ ਸੀਗੇ, ਉਹ ਵੀ ਰਿਕਵਰ ਕਰ ਲਏ ਆ ਅਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਵਾਸਤੇ, ਉਹ ਵੀ ਰਿਕਵਰ ਕਰ ਲਿਆ ਹੈ। ਹਥੌੜੀ ਵੀ ਕਵਰ ਰਿਕਵਰ ਕਰ ਲਈ ਹੈ, ਜਿਹਦੇ ਨਾਲ ਉਹ ਉਹਨੂੰ ਫਰਸ਼ ਵਗੈਰਾ ਭੰਨਿਆ ਸੀ ਅਤੇ ਕਰਕੇ ਉਹਨੂੰ ਫਿਰ, ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੂਲਿਆਂ ਨਾਲ, ਅਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੂਫ ਕਰਾਇਆ, ਕਿਉਂਕਿ ਉਹਦੇ ਪਰਿਵਾਰ ਵਾਲੇ ਅਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਉਣਾ ਸੀਗੇ, ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਛ ਕੀਤੀ ਅਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ। ਅਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਰਜੀਤ ਤਾਂ ਫੜ ਲਿਆ, ਚਰਨਜੀਤ ਆਫ ਕੋਰਸ ਬਾਹਰ ਹੈਗਾ ਅਜੇ, ਅਤੇ ਉਹ ਦੋਨੋਂ ਨਾਮਜ਼ਦ ਹੋ ਗਏ ਨੇ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥੀ ਵੀ ਇਹ ਚਰਨਜੀਤ ਤੋਂ ਇਲਾਵਾ?
ਨਹੀਂ, ਇੱਥੇ ਇਕੱਲਾ ਸੀ ਚਰਨਜੀਤ, ਇਹਦਾ ਉੱਥੇ ਸਾਥੀ ਬਾਹਰ ਸੀ, ਇੱਥੇ ਇਹਨੇ ਇਕੱਲੇ ਨੇ ਕੀਤਾ ਜਿਹੜਾ ਜੋ ਪਤਾ।
ਚਾ- ਸਰ, ਇਹਨੇ ਕੰਪਲੇਂਟ ਵੀ ਲਿਖਾਈ ਸੀਗੀ ਵੀ ਸੁਖਜੀਤ ਨੇ ਜਦੋਂ ਇਹ ਗੁੰਮ ਹੋਈ ਸੀ ਵੀ ਇਹਨੇ ਏਅਰਪੋਰਟ ਤੋਂ ਇਹਨੇ ਲਿਖਾਈ ਸੀ ਕੰਪਲੇਂਟ?
ਹਾਂ ਹਾਂ, ਇਹਨੇ ਆਪ ਹੀ ਆ ਕੇ ਇਤਲਾਹ ਦਿੱਤੀ ਸੀ ਕਿ ਗਾਇਬ ਹੋ ਗਈ ਹੈ।
ਇਹ ਡਿਵੋਰਸ ਸੀਗਾ ਲੇਡੀਜ਼ ਤੇ?
ਹਾਂਜੀ, ਇਹਦਾ ਦੋ ਵਾਰੀ ਪਹਿਲਾਂ ਵਿਆਹ ਹੋਇਆ ਲੇਡੀ ਦਾ, ਹੁਣ ਇਹ ਤੀਜਾ ਵਿਆਹ ਕ- ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋ ਰਹੀ ਸੀਗੀ, ਚਰਨਜੀਤ ਫਿਰ ਮੁੱਕਰ ਗਿਆ ਸੀ।
ਡਿਵੋਰਸ ਹੋਇਆ ਹੋਇਆ? ਇੱਥੇ
ਸਰ, ਕਿੰਨਾ ਕੁ ਪੁਰਾਣਾ ਰਿਲੇਸ਼ਨ ਸੀਗਾ ਇਹਨਾਂ ਦਾ? ਕਿਸ ਟਾਈਮ ਆ ਕੇ ਫਿਰ ਉਹਨੇ ਰਿਫਿਊਜ਼ ਕਰਤਾ, ਕੁਝ ਆਈਡੀਆ ਬਿਟਰੇਲ ਵਾਲਾ?
ਉਹ ਅਸੀਂ ਹੁਣ ਦੇਖਦੇ ਹਾਂ, ਇਹਦੇ 'ਚ ਚੈੱਕ ਤਫਤੀਸ਼ ਦੇ ਵਿੱਚ ਲਿਆਵਾਂਗੇ।
And and since how long she was a P O?
ਪੀ ਓ ਵੀ ਉਹ ਐਨ ਆਰ I the case ਹੈਗਾ, ਐਨ ਆਰ I ਥਾਣੇ ਦਾ, ਉਹ ਅਸੀਂ ਚੈੱਕ ਕਰ ਲਾਂਗੇ। ਉਸੇ ਦੇ ਸੰਬੰਧ ਦੇ ਵਿੱਚ ਹੀ ਇਹ ਇਹਦਾ ਸੁਰਜੀਤ ਨਾਲ ਸੰਬੰਧ ਆਇਆ C.
And during P O ਹੋਣ ਦੇ ਆਸ ਪਾਸ ਕੋਈ ਟਰੈਵਲਿੰਗ ਇਹਨਾਂ ਦੀ ਆਊਟਸਾਈਡ ਕੰਟਰੀ, ਇਨਸਾਈਡ, ਕੁਛ ਇੱਦਾਂ ਦਾ?
ਉਹ ਸਾਰਾ ਅਸੀਂ ਹੁਣ ਦੇਖਾਂਗੇ, ਇਹਦੇ 'ਚ ਤੁਹਾਨੂੰ ਫਿਰ ਬਰੀਫ ਕਰ ਲਾਂਗੇ। ਚਲੋ,
ਅਮਰੀਕਨ ਬੈਕਗਰਾਉਂਡ ਦੇ ਵਿੱਚ ਕੀ ਸਾਹਮਣੇ ਆਇਆ?
ਕਿਹਦਾ ਜੀ?
ਮਤਲਬ ਅਮਰੀਕਾ ਦੇ ਵਿੱਚ ਕਿੰਨੇ ਟਾਈਮ ਵਾਸਤੇ ਗਈ ਸੀਗੀ ਜਾਂ ਕਿੰਨੇ?
ਨਹੀਂ, ਯੂਕੇ ਦੀ ਪੀ ਹੈਗੀ ਸੀ ਸਿਟੀਜ਼ਨ ਸੀ ਯੂਕੇ, ਯੂਕੇ ਦੀ ਅਮਰੀਕਨ।
ਸਰ।
ਅੱਛਾ ਅੱਛਾ, ਉਹ ਯੂਕੇ ਦਾ ਉਹ ਹੈਗਾ ਆ। ਉਹ ਅਸੀਂ ਦੇਖ
ਸਰ, ਜਿਹੜੀ ਹੱਡੀਆਂ ਵਗੈਰਾ ਕਿੱਥੋਂ ਰਿਕਵਰ ਹੋਈਆਂ, ਸਾਰਾ ਕੁਝ ਇਹਨਾਂ ਸਮਾਨ ਇਹ?
ਇਹ ਇਹਦੀ ਆਪਦੀ ਸ਼ਨਾਖਤ ਨਾਲ ਹੀ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈਆਂ। ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਤਹਿਸੀਲਦਾਰ, ਡਿਊਟੀ ਮੈਜਿਸਟਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈਆਂ ਉੱਥੇ ਸੂਏ ਦੇ ਵਿੱਚ।
ਸੇਫ ਜਗ੍ਹਾ ਤੇ ਕਿਤੇ ਡੰਪ ਕਰਤੀਆਂ, ਮੈਂ ਉਹ ਪੁੱਛਣਾ ਚਾਹ ਰਹੀ ਸੀ।
ਸੂਏ ਦੇ ਵਿੱਚ, ਸੂਏ ਦੇ ਵਿੱਚ ਸੁੱਟੀਆਂ।
ਪੰਜਾਬ ਅੰਦਰ ਹੜ੍ਹਾਂ ਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਕੀਤਾ। ਉੱਥੇ ਹੀ ਅਜਨਾਲਾ ਸ਼ਹਿਰ ਦੇ ਸ਼ੱਕੀ ਨਾਲੇ ਦੀ ਸਫਾਈ ਨਾ ਹੋਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋਇਆ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿਰਸਾ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਹੈ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਅਜਨਾਲਾ ਦੇ ਸੱਕੀ ਨਾਲੇ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਅੱਜ ਪਾਣੀ ਦੇ ਨਾਲ ਸੰਨ ਦੀ ਹਜ਼ਾਰਾਂ ਏਕੜ ਫਸਲ ਡੁੱਬ ਕੇ ਖਰਾਬ ਹੋ ਗਈ।
ਕੀ ਹਾਲਾਤ ਨੇ ਜੀ ਤੁਹਾਡੇ?
ਮੇਰਾ ਨਾਮ ਬਲਦੇਵ ਸਿੰਘ ਸਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਡੱਬਰ ਪਿੰਡ, ਜੋ ਕਿ ਅਜਨਾਲਾ ਤਹਿਸੀਲ ਦਾ ਤੇ ਆ ਨਾਲ ਹੀ ਸਾਡੇ ਬਿਲਕੁਲ ਸੱਕੀ ਨਾਲਾ, ਇੱਥੇ ਖਲੋਤੇ ਆ ਔਰ ਆਹ ਜਿਹੜਾ ਪਾਣੀ ਆ ਅੱਜ ਵੀ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ। ਸੱਕੀ ਨਾਲੇ ਚੋਂ ਇੱਕ ਤੁਬਕਾ ਪਾਣੀ ਦਾ ਨਹੀਂ ਜਾ ਰਿਹਾ, ਕਿਉਂਕਿ ਉਹ ਸੱਕੀ ਨਾਲਾ ਜਿਹੜਾ ਬਿਲਕੁਲ ਪੂਰਿਆ ਹੋਇਆ, ਉਹਦੀ ਖਲਾਈ ਨਹੀਂ ਕੀਤੀ। ਜੇਕਰ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਆ ਜਿਹੜੀ ਅਜਨਾਲਾ ਤਹਿਸੀਲ ਤੇ ਲੋਪੋਕੇ ਤਹਿਸੀਲ ਦੀ ਜਿਹੜੀ ਫਸਲਾਂ ਦੀ ਜਿਹੜੀ ਤਬਾਹੀ ਆ, ਇਹ ਨਹੀਂ ਸੀ।
ਕੀ ਹਾਲਾਤ ਕੀ ਨੇ ਇਹਦੇ? ਪਾਣੀ ਬਹੁਤ ਗੰਦਾ, ਪਾਣੀ ਉਸੇ ਤਰੀਕੇ ਨਾਲ ਆ ਰਿਹਾ, ਕਈ ਦਿਨ ਹੋ ਗਏ ਹੜ੍ਹ ਹੋ ਗਏ ਖਤਮ ਹੋਏ।
ਜੀ, ਇਹ ਪਾਣੀ ਤੋਂ ਹੁਣ ਗੰਦਾ ਹੋਣਾ ਹੀ ਆ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ। ਜਦੋਂ ਅਨਾਜ ਪੱਕ ਜਾਂਦਾ ਤੇ ਉਹ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਫਿਰ ਉਹਦੀ ਬਦਬੂ ਪੈਦਾ ਹੁੰਦੀ ਆ, ਉਹ ਖਰਾਬ ਹੁੰਦਾ। ਇਹ ਹੁਣ ਝੋਨੇ ਦੀ ਫਸਲ ਜਿਹੜੀ ਆ, ਪੱਕੀ ਹੋਈ ਝੋਨੇ ਦੀ ਫਸਲ, ਉਹ ਪਾਣੀ ਨਾਲ ਬਰਬਾਦ ਹੋ ਗਈ ਇਸ ਹੜ੍ਹ ਦੇ ਪਾਣੀ ਨਾਲ। ਔਰ ਇਹ ਹੜ੍ਹ ਵੀ ਜਿਹੜਾ ਇਹ ਕੁਦਰਤੀ ਨਹੀਂਗਾ, ਇਹ ਹੜ੍ਹ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਡੈਮ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਇੱਕ ਪੰਜਾਬ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜੇ ਹੜ੍ਹ ਆਏ ਨੇ, ਤੇ ਉਹਨਾਂ ਦੇ ਕਾਰਨ ਇਹ ਪਾਣੀ ਜਿਹੜਾ ਫਸਲਾਂ ਜਿਹੜੀਆਂ ਨੇ ਬਰਬਾਦ ਹੋ ਗਈਆਂ, ਝੋਨਾ ਜਿਹੜਾ ਉਹ ਖਰਾਬ ਹੋ ਗਿਆ, ਜਿਸ ਕਾਰਨ ਇਹ ਪਾਣੀ ਜਿਹੜਾ ਇਹ ਬਦਬੂ ਮਾਰ ਰਿਹਾ। ਹੁਣ ਇਹਦੇ ਨਾਲ ਜਿਹੜੀਆਂ ਨੇ ਅੱਗੇ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ।
ਲੱਗਦਾ ਸਮੇਂ ਸਿਰ ਜੇਕਰ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਅੱਜ ਇਹ ਇਲਾਕਾ ਜਿਹੜਾ ਬਚ ਜਾਣਾ।
ਮੈਂ ਪਹਿਲਾਂ ਕਹਿ ਚੁੱਕਾ ਕਿ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਹੋਈ। ਜੇ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆ ਜਿਹੜਾ ਪਾਣੀ ਆ ਸਕ ਇੱਥੋਂ ਹੁਣ ਜਿੰਨੀ ਸਪੀਡ 'ਚ ਇੱਥੇ ਜਾ ਰਿਹਾ, ਤੁਸੀਂ ਵੇਖ ਲਓ ਕਿ ਸੱਕੀ ਨਾਲੇ 'ਚ ਇੰਨੀ ਸਪੀਡ ਨਾਲ ਨਹੀਂ ਜਾ ਰਿਹਾ। ਸੋ ਇਹਦੇ ਵਿੱਚ ਸਭ ਤੋਂ ਵੱਧ ਦੋਸ਼ੀ ਜਿਹੜਾ ਕਿ ਜ਼ਿੰਮੇਵਾਰੀ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦੀ ਆਉਂਦੀ ਆ, ਡਰੇਨੇਜ ਵਿਭਾਗ ਦੀ ਆਉਂਦੀ ਆ, ਜਿਨ੍ਹਾਂ ਨੇ ਇਹ ਖਲਾਈ ਕਰਾਉਣੀ ਸੀ ਤੇ ਡਿਪਟੀ ਕਮਿਸ਼ਨਰ ਨੇ ਵੇਖਣਾ ਸੀ ਵੀ ਇਹ ਮੇਰੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਇਹ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਹੋਈ ਆ ਕਿ ਨਹੀਂ ਹੋਈ।
ਕਦੋਂ ਤੋਂ ਇਸ ਦੀ ਸਫਾਈ ਨਹੀਂ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ?
ਉੱਨੀ ਸੌ ਨੱਬੇ ਚ ਮੈਂ ਇੱਥੇ ਸਰਸੇ ਤੋਂ ਆ ਕੇ ਜ਼ਮੀਨ ਲਈ ਹੈ। ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਮੈਂ ਸਫਾਈ ਹੁੰਦੀ ਨਹੀਂ ਵੇਖੀ ਤੇ ਇਹਦੀ ਜਿਹੜੀ ਆ ਇਹ ਜਾਂਚ ਹੋਣੀ ਚਾਹੀਦੀ ਆ। ਤੇ ਇਹ ਹੁਣ ਤੱਕ ਇਹ ਸੱਕੀ ਨਾਲੇ ਦੇ ਉੱਤੇ ਮੈਂ ਕਹੂੰਗਾ ਕਿ ਉੱਨੀ ਸੌ ਨੱਬੇ ਤੋਂ ਕਢਾਇਆ ਜਾਵੇ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਇਹ ਤੇ ਸੱਕੀ ਨਾਲੇ ਤੇ ਜਿਹੜਾ ਉਹ ਕਿੰਨਾ ਖਰਚ ਹੋਇਆ, ਇਹਦੀ ਖਲਾਈ ਤੇ ਇਹਦੀ ਸਫਾਈ ਤੇ ਕੋਈ ਖਰਚ ਹੋਇਆ? ਜੇ ਹੋਇਆ ਹੁੰਦਾ, ਜੇ ਇਹਦੀ ਖਲਾਈ ਹੋਈ ਹੁੰਦੀ ਤੇ ਅੱਜ ਆਹ ਜਿਹੜੀ ਬਰਬਾਦੀ ਆ ਇਹ ਨਹੀਂ ਸੀ ਹੋਣੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।